ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਬਾਜੂਹਾਂ ਖੁਰਦ ਤੋਂ ਜਿਹੜਾ ਰਾਸਤਾ ਨਿਕਲਦਾ ਪਿੰਡਾਂ ਦੇ ਵਿੱਚੋਂ ਜਗਰਾਲ ਨੂੰ ਹੋ ਕੇ ਜਲੰਧਰ ਨੂੰ ਨਿਕਲਦਾ। ਦੇਖ ਸਕਦੇ ਤੁਸੀਂ ਆ ਪਾਣੀ ਸਾਰਾ, ਇਹ ਬੇਈ ਆ ਜੀ, ਬੇਈ ਨਿਕਲਦੀ ਆ। ਤੇ ਅੱਜ ਆਪਾਂ ਇੱਧਰ ਵੀਡੀਓ ਬਣਾਉਣ ਆਏ ਸੀ, ਮੈਂ ਕਿਹਾ ਤੁਹਾਨੂੰ ਦਿਖਾਈਏ ਆਪਾਂ ਕਿੰਨਾ ਕੁ ਪਾਣੀ ਚੜ੍ਹ ਚੁੱਕਾ। ਬਾਕੀ ਪਿੱਛੇ ਦੇਖ ਸਕਦੇ ਤੁਸੀਂ ਪਾਣੀ ਇੱਧਰ ਤੱਕ ਪੂਰਾ ਫੈਲਿਆ ਹੋਇਆ। ਪਿੱਛੇ ਮੁੰਡੇ ਦੇਖ ਸਕਦੇ ਤੁਸੀਂ, ਇਹ ਪਿੰਡ ਦੇ ਹੀ ਆ, ਇਹਨਾਂ ਤੋਂ ਗੱਲਬਾਤ ਕਰਦੇ ਆ ਤੇ ਬਾਕੀ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਆ। ਥੋੜ੍ਹਾ ਜਿਹਾ ਮੀਂਹ ਘਟੂਗਾ ਤੇ ਡਰੋਨ ਸ਼ਾਟ ਵੀ ਨਾਲ ਨਾਲ ਚਲਾਵਾਂਗੇ ਤੇ ਬਾਕੀ ਭਾਈ ਉਹਨਾਂ ਨਾਲ ਗੱਲਬਾਤ ਕਰਦੇ ਕਦੋਂ ਦਾ ਪਾਣੀ ਹੈਗਾ, ਕਦੋਂ ਦਾ ਨਹੀਂ, ਤੇ ਰਾਸਤਾ ਕਿੱਦਾਂ ਆ, ਗਾਂਹ ਕਿੰਨਾ ਕੁ ਡੂੰਘਾ। ਬਾਕੀ ਦੇਖ ਸਕਦੇ ਤੁਸੀਂ ਪੁਲ ਤਾਂ ਬਹੁਤ ਗਾਂਹ ਜਾ ਕੇ ਆ, ਅਸੀਂ ਪਹਿਲਾਂ ਹੀ ਪਾਣੀ ਬਹੁਤ ਖੜਿਆ ਹੋਇਆ। ਸਤਿ ਸ੍ਰੀ ਅਕਾਲ ਭਾਈ, ਕੀ ਹਾਲ ਚਾਲ ਜੀ?
ਵਧੀਆ ਭਾਈ, ਤੁਸੀਂ ਸੁਣਾਓ ਕਿੱਦਾਂ? ਚੜ੍ਹਦੀ ਕਲਾ।
ਕਿੱਦਾਂ ਭਾਈ, ਠੀਕ ਆ?
ਹਾਂਜੀ ਹਾਂਜੀ।
ਕਿਹੜਾ ਏਰੀਆ ਭਾਈ ਆਪਣਾ?
ਭਾਈ ਆਪਣਾ ਬਾਜੂਹਾਂ ਖੁਰਦ ਆ ਇਹ ਪਿੰਡ।
ਬਾਜੂਹਾਂ ਖੁਰਦ ਇਹੀ ਪਿੰਡ ਦੇ, ਇੱਥੇ ਦੇ ਆ ਤੁਸੀਂ?
ਹਾਂਜੀ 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 ਇੱਥੇ ਦੇ।
ਮੈਂ ਤੁਹਾਨੂੰ ਦੇਖ ਰਿਹਾ ਤੇ ਰੀਲਾਂ ਰੂਲਾਂ ਬਣਾਉਣ ਦੇ ਭਾਈ, ਡਰ ਨਹੀਂ ਲੱਗਦਾ ਪਾਣੀ ਤੋਂ?
ਹਾਂਜੀ, ਡਰ ਤਾਂ ਭਾਈ ਕੀ ਲੱਗਣਾ, ਸਾਰੇ ਪਾਸੇ ਇਹੀ ਚੀਜ਼ ਆ ਤੇ ਹੁਣ ਤਾਂ ਯੂਜ਼ ਟੂ ਹੋ ਗਏ ਆ।
ਹਾਂ, ਮੈਨੂੰ ਤਾਂ ਲੱਗਦਾ ਤੁਸੀਂ ਦੇਖਦੇ ਰਹਿੰਦੇ ਹੁਣ ਇਦਾਂ ਨਾ, ਹਰ ਸਾਲ ਇਦਾਂ ਹੁੰਦਾ?
ਹਾਂਜੀ ਹਾਂਜੀ ਭਾਈ, ਹਰ ਸਾਲ ਤਾਂ ਨਹੀਂ ਭਾਈ, ਐਤਕੀ ਥੋੜਾ ਜ਼ਿਆਦਾ ਆ।
ਅੱਗੇ ਥੋੜਾ ਘੱਟ ਹੁੰਦਾ, ਐਤਕੀ ਥੋੜਾ ਬਾਹਲਾ ਜ਼ਿਆਦਾ ਹੋ ਗਿਆ।
ਐਤਕੀ ਥੋੜ੍ਹਾ ਜ਼ਿਆਦਾ ਨਾ।
ਹਾਂਜੀ ਹਾਂਜੀ,
ਕਦੋਂ ਉਦੋਂ ਪਹਿਲਾਂ ਪਾਣੀ ਇਦਾਂ ਕਦੀ ਚੜ੍ਹਿਆ ਇੰਨਾ ਜਿੰਨਾ ਹੋਣਾ?
ਇੰਨਾ ਨਹੀਂ ਆਇਆ ਭਾਈ, ਥੋੜਾ ਮਤਲਬ ਘੱਟ ਹੀ ਹੁੰਦਾ ਲੈਵਲ ਤਾਂ।
ਅੱਗੇ ਮਤਲਬ ਪੁਲ ਦਿਖਣੋਂ ਹਟ ਜਾਂਦਾ ਹੁੰਦਾ ਸੀ ਹੱਦ ਤੋਂ ਹੱਦ, ਹੁਣ ਤਾਂ ਸੜਕ ਵੀ ਹੁਣ
ਹੂੰ ਹੂੰ ਠੀਕ ਆ।
ਇੱਥੇ ਤੱਕ ਭਾਈ, ਹੁਣ ਤਾਂ ਜ਼ਿਆਦਾ, ਹੁਣ ਵਧੀ
ਤਾਂ ਵਧੀ ਜਾਣ ਡਿਆ, ਹਜੇ ਘਟਣ ਦਾ ਕੋਈ ਨਾ ਨਹੀਂ।
ਬਾਕੀ ਦੀ ਬਾਕੀ ਤੁਸੀਂ ਦੇਖ ਸਕਦੇ ਭਾਈ ਕਿੰਨੀ ਕੁ ਦੂਰ ਤੱਕ ਜਾ ਹੋ ਜਾਂਦਾ ਕੁਛ
ਜਾਣ ਡਿਆ ਭਾਈ। ਕਿਤੇ ਨਹੀਂ, ਮੈਂ ਤਾਂ ਕਹਿੰਦਾ ਇੱਥੇ ਤੱਕ ਨਹੀਂ ਜਾ ਹੋਣਾ ਹੈਗਾ।
ਨਹੀਂ? ਤੁਸੀਂ ਰੀਲਾਂ ਬਣਾ ਰਹੇ ਜਿੱਦਾਂ ਹੁਣ ਇੱਦਾਂ ਸੱਪ ਸੱਪ ਸੁੱਪ ਵੀ ਇੱਦਾਂ ਵਿੱਚ ਹੁੰਦੇ ਆ ਤੇ ਥੋੜ੍ਹਾ ਧਿਆਨ ਰੱਖਿਆ ਕਰੋ।
ਅਸੀਂ ਤਾਂ ਆਪ ਇੱਥੇ ਇੱਥੇ ਹੀ ਖੜੇ ਭਾਈ। ਸੱਪ ਸੁੱਪ ਤਾਂ ਭਾਈ ਹੁੰਦੇ ਆ।
ਬਾਕੀ ਦੇਖ ਸਕਦੇ ਆ ਤੁਸੀਂ ਇੱਧਰ ਨੂੰ ਭਾਈ ਮਾੜਾ ਜਿਹਾ ਕੈਮਰਾ ਗਾਂਹ ਲੈ ਕੇ ਜਾਓ, ਗੱਡੀ ਤਾਂ ਲੰਘਦੀ ਨਾ ਭਾਜੀ?
ਮੋਟਰਸਾਈਕਲ ਵੀ ਨਹੀਂ ਲੰਘਣਾ ਭਾਜੀ ਇੱਥੇ ਤਾਂ।
ਹਾਂ, ਜਿੰਨਾ ਜਿੰਨਾ ਗਾਂਹ ਜਾਈਗਾ ਡੂੰਘਾ, ਪੁਲ ਤਾਂ ਬਹੁਤ ਪਰੇ ਰਹਿੰਦਾ। ਬਾਕੀ ਥੋੜ੍ਹਾ ਮੀਂਹ ਹਟਦਾ ਆਪਾਂ ਡਰੋਨ ਸ਼ਾਟ ਲੈਂਦੇ ਆ। ਤੇ ਆ ਭਾਜੀ ਹੁਣੀ ਵੀ ਆਏ ਹੋਏ। ਭਾਈ ਤੁਸੀਂ ਤੁਹਾਡਾ ਕਿਹੜਾ ਏਰੀਆ?
ਪਿੰਡ ਆਹੀ ਆ
ਆ ਛੋਟੇ ਵੀ ਆ ਭਾਜੀ।
ਇੱਥੇ ਦੇ ਹੀ ਆ?
ਹਾਂਜੀ।
ਕਿੱਦਾਂ ਭਾਜੀ ਇਹ ਪਾਣੀ ਦੇਖਦੇ ਰਹਿੰਦੇ ਤੁਸੀਂ ਇੱਦਾਂ?
ਆਉਂਦੇ ਰਹੀਦਾ।
ਹਾਂਜੀ ਭਾਜੀ, ਵਧਿਆ ਪਾਣੀ ਭਾਜੀ, ਕੱਲ ਪਾਣੀ ਘੱਟ ਸੀਗਾ।
ਤੇ ਜਿਹੜਾ ਪੁਲ ਬਣਿਆ ਭਾਈ, ਪਤਾ ਕਿਸੇ ਨੂੰ ਵੀ ਮਤਲਬ ਕਦੋਂ ਕਦਾ ਬਣਿਆ, ਕਿੰਨੇ ਕੁ ਟਾਈਮ ਦਾ ਜਿਹੜਾ?
ਇਹ ਚ- ਇਹ ਚੁਰਾਸੀ ਦਾ ਬਣਿਆ ਭਾਈ,
ਭਾਜੀ।
ਉੱਨੀ ਸੌ ਚੁਰਾਸੀ ਦਾ।
ਉੱਨੀ ਸੌ ਚੁਰਾਸੀ ਦਾ ਬਣਿਆ।
ਉਦੋਂ ਬਾਅਦ ਰਿਪੇਅਰ ਨਹੀਂ ਹੋਈ ਇਹਦੀ?
ਨਹੀਂ ਨਹੀਂ, ਉਹ ਤਾਂ ਇਦਾਂ ਹੀ ਆ ਇਹ।
ਫਿਰ ਤਾਂ ਯਾਰ ਭਾਈ ਡਰ ਵੀ ਆ ਨਾ ਪੁਲ
ਨਹੀਂ ਜੀ, ਇਦਾਂ ਹੀ ਆ।
ਬਹੁਤ ਡਰ ਵੀ ਬਹਿਣ ਦਾ ਵੀ।
ਬਹਿਣ ਦਾ ਵੀ, ਜਿੱਦਾਂ ਕੋਈ ਲੰਘਦੇ ਗੱਡੀਆਂ ਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਡਰ ਡਰ ਹੀ ਆਇਆ ਜ਼ਿਆਦਾ ਕੰਮ ਭਾਈ ਇਹਦਾ।
ਬਹੁਤ ਬਹੁਤ ਭਾਜੀ, ਡਰ ਹੀ ਡਰ ਆ। ਹਾਂਜੀ।
ਇਹ ਪਿੰਡ ਭਾਈ ਕਿੰਨਾ ਕੁ ਦੂਰ ਪੈ ਜਾਂਦਾ ਇੱਥੋਂ ਬੇਈ ਤੋਂ?
ਇੱਥੋਂ ਭਾਈ ਕਿਲੋ ਡੇਢ ਕਿਲੋਮੀਟਰ ਹੀ ਹੈ ਪਿੰਡ।
ਕਦੀ ਇਦਾਂ ਤਾਂ ਨਹੀਂ ਹੋਇਆ ਵੀ ਪਾਣੀ ਆਇਆ ਹੋਵੇ ਕਦੀ ਪਿੰਡ ਦੇ ਵਿੱਚ ਜਾਂ ਆਹ ਬੇਈ ਦਾ?
ਪਾਣੀ ਪਿੰਡ ਦੇ ਵਿੱਚ ਲਾਗੇ ਛਾਗੇ ਚੱਲ ਜਾਂਦਾ, ਪਿੰਡ ਦੇ ਉੱਤੇ ਧੁਰ ਨਹੀਂ ਜਾਂਦਾ, ਪਿੱਛੇ ਪਿੱਛੇ ਰਹਿ
ਅਠਾਸੀ ਚ ਆਏ ਸੀ ਭਾਜੀ, ਲਾਗੇ ਛਾਗੇ।
ਧੁਰ ਨਹੀਂ, ਪਿੰਡ ਉਚਾਈ ਤੇ ਬਹੁਤ ਆ ਨਾ ਤੁਹਾਡੇ।
ਜਾਂਦਾ।
ਹਾਂਜੀ।
ਉਚਾਈ ਤੇ ਆ, ਪਿੱਛੇ ਪਿੱਛੇ ਰਹਿ ਜਾਂਦਾ।
ਠੀਕ ਆ। ਬਾਕੀ ਕੁਛ ਭਾਈ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਇੱਥੇ ਦੇਖਣ ਆਉਂਦੇ, ਜਿੱਦਾਂ ਹੁਣ ਮੁੰਡੇ ਭਰਾ ਨੇ ਰੀਲਾਂ ਬਣਾ ਰਹੇ, ਥੋੜ੍ਹਾ ਜਿਹਾ ਸੰਕੇਤ?
ਹਾਂਜੀ, ਥੋੜਾ ਇਦਾਂ ਵੀ ਭਾਈ ਥੋੜਾ ਪਿੱਛੇ ਜਾਈਦਾ ਪਾਣੀ ਤੋਂ
ਅੱਗੇ ਵੀ ਪਿੱਛੇ
ਹਾਂ ਹਾਂ।
ਵੀ ਪਤਾ ਨਹੀਂ ਧੱਕ ਵੱਜੇ ਤਾਂ ਬੰਦਾ ਨਾਲ ਰੁੜ ਜਾਵੇ, ਪਤਾ ਹੁਣ ਕੁਛ ਨਹੀਂ ਲੱਗਦਾ ਹੈਗਾ ਇੱਥੇ ਹੈਗਾ।
ਮੁੰਡੇ ਵਿੰਡੋ ਰੋਡ ਹਟੇ ਆ ਜੀ ਸਾਡੇ ਮਿੱਤਰ।
ਅੱਛਾ, ਬੈਂਡਲ।
ਹਾਂਜੀ, ਇੱਕ ਦੀ ਡੈਥ ਹੋ ਗਈ ਸੀਗੀ।
ਉਹ ਛਿਆਨਵੇਂ ਚ ਹੈਗਾ ਉਦੋਂ ਪਰੇ,
ਅੱਛਾ ਜੀ,
ਨਹੀਂ, ਛਿਆਨਵੇਂ ਚ ਨਹੀਂ, ਨੌ ਦੇ ਵਿੱਚ,
ਦੋ ਹਜ਼ਾਰ
ਨੌ ਨੌ ਚ
ਨੌ ਚ ਪਾਣੀ
ਨੌ ਦੇ ਵਿੱਚ।
ਨੌ ਚ।
ਆਇਆ ਸੀ।
ਅੱਛਾ, ਇਹੀ ਬੇਈ ਦੇ ਵਿੱਚ?
ਹਾਂਜੀ।
ਹਾਂਜੀ ਹਾਂਜੀ,
ਇਹ ਬੇਈ ਪਿੱਛੋਂ ਕਿੱਧਰੋਂ ਆਉਂਦੀ, ਕੁਛ ਇਨਫੋਰਮੇਸ਼ਨ ਹੈਗੀ ਭਾਜੀ? ਉੱਦਾਂ ਮੈਂ ਸਤਲੁਜ ਦਰਿਆ ਮੈਂ ਸੁਣਿਆ ਹੈਗਾ, ਸਤਲੁਜ ਦਰਿਆ ਤੋਂ
ਇਹ ਭਾਈ ਪਿੱਛੋਂ ਆਉਂਦੀ ਆ, ਹਾਂਜੀ, ਉਹਨਾਂ ਦਰਿਆ ਦਰਿਆਵਾਂ ਨਾਲ ਹੀ ਲੱਗਦੀ
ਸਤਲੁਜ ਦੇ ਨਾਲ ਹੀ ਆ ਭਾਜੀ ਲੱਗਦੀ।
ਇੱਧਰੋਂ ਫੇਰ ਗਾਂਹ ਮਿਲਦੀ ਜਾ ਕੇ ਹਰੀਕੇ ਪੱਤਣ ਨੂੰ ਸ਼ਾਇਦ ਇੱਧਰੋਂ ਆਉਂਦਾ
ਹਰੀ ਕੇ
ਹਾਂਜੀ ਹਾਂਜੀ ਹਾਂਜੀ
ਨਾ।
ਪੱਤਣ।
ਹਰੀ ਕੇ ਪੱਤਣ ਉੱਥੇ ਲੱਗਦੀ।
ਹਾਂਜੀ ਹਾਂਜੀ।
ਉੱਦਾਂ ਤਾਂ ਵੈਸੇ ਗੰਦਾ ਪਾਣੀ ਆਉਂਦਾ ਜ਼ਿਆਦਾ ਨਾ ਭਾਜੀ?
ਹਾਂਜੀ ਹਾਂਜੀ ਹਾਂਜੀ, ਜ਼ਿਆਦਾ ਗੰਦ ਸ਼ਹਿਰਾਂ ਦਾ ਪੈ ਗਿਆ ਬੱਚੇ ਦੇ
ਨਹੀਂ ਠੀਕ ਆ, ਚਲੋ ਠੀਕ ਆ।
ਪਹਿਲਾਂ ਤਾਂ ਸਾਫ਼ ਹੁੰਦੀ ਸੀਗੀ ਪਹਿਲਾਂ, ਇਹ ਸ਼ਹਿਰਾਂ ਦੇ ਗੰਦਗੀ ਸੱਟ ਦਿੱਤੀ ਇਹ ਬੈਂਕ ਦੇ ਵਿੱਚ।
ਹਾਂ ਭਾਜੀ ਹੁਣੀ ਪਹਿਲਾਂ ਤਾਂ ਉਹ ਕੁਛ
ਬਾਈ।
ਭਾਜੀ ਇੱਥੋਂ ਆ ਖੰਭੇ ਤੋਂ ਅੱਗੇ ਨਾ ਮੇਰਾ ਵੀਰ ਜਾਇਓ, ਆਹ ਦੇਖੋ, ਆਹ
ਪਾਉਂਦੇ ਸੀਗੇ ਦਾਣੇ ਦੂਣੇ। ਇੱਧਰ ਮਾਰ ਵੀਡੀਓ।
ਭਾਈ ਤੱਕ ਇੱਦਾਂ ਧੱਕ ਵੱਜ ਜਾਂਦੀ ਮੁੜ ਕੇ ਮਿੰਟ ਦੀ ਸ਼ੁਗਲੇ ਸ਼ੁਗਲੇ ਚ ਬੰਦਾ
ਖੱਤੇ ਹੈਗੇ ਨੀਵੇਂ। ਤੇ ਆ
ਸਹੀ ਗੱਲ ਆ ਯਾਰ ਭਾਜੀ।
ਜਾਂਦਾ ਵੇਲੇ।
ਆਪ ਇੱਥੋਂ ਪਾਣੀ ਦੀ ਸੱਟ ਆ, ਧੱਕ ਵੱਜਦੀ ਆ।
ਹਾਂਜੀ, ਤਾਂ ਹੀ ਭਾਈ ਇੱਥੇ
ਹਾਂ,
ਇਸ ਟਾਈਮ ਇੱਥੋਂ ਘੱਟੋ ਘੱਟ ਨਹੀਂ ਆਪਣਾ ਦਸ ਪੰਦਰਾਂ ਫੁੱਟ ਉੱਚਾ ਪਾਣੀ ਚੱਲ ਰਿਹਾ ਪੁਲ ਤੋਂ।
ਅੱਛਾ, ਪੁਲ ਤਾਂ ਬਹੁਤ ਨੀਵਾਂ ਹੈ, ਮੈਂ ਦੇਖਿਆ ਪੁਲ ਤਾਂ ਦੀਦਾ ਹੀ ਨਹੀਂ, ਪਤਾ ਨਹੀਂ ਲੱਗਦਾ, ਬਹੁਤ ਜ਼ਿਆਦਾ ਪਾਣੀ ਆ।
ਹਾਂਜੀ ਹਾਂਜੀ, ਪੁਲ ਤਾਂ ਬਹੁਤ ਨੀਵਾਂ ਆ। ਆਪਾਂ ਚਾਈ ਦੇ ਖੜੇ ਆ ਰੇੜ ਦੇ ਉੱਪਰ, ਬਹੁਤ ਯਾਨੀ ਕਿ ਘੱਟੋ ਘੱਟ ਨਹੀਂ ਪੰਦਰਾਂ ਫੁੱਟ ਪਾਣੀ ਉੱਪਰ ਚੱਲ ਰਿਹਾ ਉੱਤੋਂ।
ਬਿਲਕੁਲ ਬਿਲਕੁਲ, ਆ ਬਹੁਤ ਉਚਾਈ ਹੈ ਇੱਧਰ ਨੂੰ।
ਲਿਆ ਪਾਤਾ ਸਾਰਾ ਹੀ।
ਇੱਥੋਂ ਭਾਈ ਥੋੜਾ ਜਿਹਾ ਅੱਗੇ ਜਾ ਕੇ ਉੱਥੋਂ ਵੀ ਪਾਣੀ ਜਾਣਦੇ, ਉਹ ਵੀ ਸਾਰਾ ਉਹ ਸਾਰਾ ਬੇਈ ਦਾ ਹੀ।
ਹਾਂਜੀ, ਉੱਥੇ ਇਹ ਸਾਰਾ ਭਾਈ ਇੱਦਾਂ ਘੁੰਮ ਕੇ ਜਾਂਦਾ ਮੁੜ ਕੇ,
ਓਏ ਉਹ ਤਾਂ ਇੱਦਾਂ ਰੁੜ ਗਿਆ ਆ।
ਅੱਛਾ, ਇੱਥੋਂ ਉੱਚਾ, ਉਧਰੋਂ ਫੇਰ ਨੀਵਾਂ।
ਇਹ ਇਹ ਘੁੰਮ ਕੇ ਇਹ ਇਹੀ ਪਿੰਡਾਂ ਨੂੰ ਜਾਂਦਾ ਮੁੜ ਕੇ ਭਾਜੀ। ਹਾਂਜੀ ਹਾਂਜੀ, ਨੀਵਾਂ, ਹਾਂਜੀ ਹਾਂਜੀ, ਇਹੀ ਘੁੰਮ ਕੇ ਜਾਂਦਾ ਭਾਜੀ।
ਅੱਛਾ, ਇੱਧਰੋਂ ਫੇਰ ਨੀਵਾਂ, ਉਧਰਲੀ ਸਾਈਡ ਤੋਂ ਫੇਰ ਨੀਵਾਂ ਹੋ ਜਾਂਦਾ ਨਾ।
ਮੈਂ ਕਿਹਾ ਇੱਥੇ ਪਾਣੀ ਇੰਨਾ ਕੀ ਰਹਿਣਾ, ਇਹਨੇ ਪਾਣੀ ਨੇ ਇੱਧਰ ਦੀ ਪਿੱਛੋਂ ਦੀ ਘੁੰਮ ਕੇ ਉੱਥੇ ਹੀ ਚੱਲਣਾ ਆ।
ਅੱਛਾ, ਫੇਰ ਇੰਨੀ ਕੁ ਜਗ੍ਹਾ ਉੱਚੀ ਆ ਨਾ ਭਾਜੀ,
ਹਾਂਜੀ ਹਾਂਜੀ,
ਹਾਂਜੀ, ਚਾਰ ਚਾਰ ਫੁੱਟ ਉੱਥੋਂ ਦੀ ਚੱਲਦਾ ਪਾਣੀ,
ਫਿਰ ਤਾਂ ਪਿੰਡ ਦੇ ਲਾਗੇ ਵੀ ਤਾਂ ਪਾਣੀ ਘੁੰਮਦਾ, ਪਿੰਡ 'ਚ ਵੀ ਆ।
ਹਾਂ ਲਾਗੇ ਚੱਲ ਜਾਂਦਾ ਪਰ ਅੰਦਰ ਉਦੋਂ ਗਾਂਹ ਜਾਂਦਾ ਸਾਰਾ ਪਾਣੀ।
ਘੁੰਮ ਜਾਂਦਾ ਭਾਜੀ। ਜ਼ਮੀਨਾਂ ਦਾ ਬਹੁਤ, ਫਸਲਾਂ ਦਾ ਨੁਕਸਾਨ ਬਹੁਤ ਹੁੰਦਾ ਹੈ।
ਨਹੀਂ, ਸਹੀ ਗੱਲ ਆ ਭਾਜੀ।
ਹਾਂਜੀ, ਚਲੋ ਵਾਹਿਗੁਰੂ, ਅਸੀਂ ਤਾਂ ਖਵਾਜਾ ਪੀਰ ਅੱਗੇ ਹੀ ਅਰਦਾਸ ਕਰਦੇ ਆ ਵੀ ਅਸੀਂ ਤਾਂ ਦਲੀਆ ਪਾਉਣ ਆਏ ਸੀਗੇ ਵੀ ਚਲੋ ਖਵਾਜਾ ਸਾਹਿਬ ਮਿਹਰ ਕਰੋ ਹੁਣ ਵੀ ਬਹੁਤ ਨੁਕਸਾਨ ਹੋ ਗਿਆ Punjab ਦਾ।
ਚਲੋ ਮਹਾਰਾਜ ਸੁੱਖ ਰੱਖੇ, ਮੀਂਹ ਜ਼ਿਆਦਾ ਨਾ ਪਵੇ ਹਨਾ। ਸਹੀ ਗੱਲ ਆ, ਜ਼ਿਆਦਾ ਮੀਂਹ ਨਾ ਪਵੇ ਜੇ ਮੀਂਹ। ਅੱਛਾ ਅੱਛਾ, ਨਹੀਂ ਸਹੀ ਸਹੀ ਹੈ। ਚਲੋ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ, ਸਹੀ ਗੱਲ ਆ ਭਾਜੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ, Punjab ਦਾ ਬਹੁਤ ਸੇਫ ਆ।
ਆਪਾਂ ਤਾਂ ਫੇਰ ਵੀ ਇੱਧਰਲੇ ਏਰੀਏ ਸੇਫ ਆ ਭਾਜੀ, ਜਿਹੜਾ ਉੱਧਰ ਹਨਾ।
ਉਹ ਮਾਲਵਾ ਮਾਲਵਾ ਮਾਝਾ ਬਹੁਤ ਔਖਾ
ਮਾਝਾ ਮਾਲਵਾ ਸਾਰਾ ਡੁੱਬੇ ਪਏ ਆ, ਦੇਖੋ ਉਹਨਾਂ ਦੇ ਵਿਚਾਰਿਆਂ ਦੇ ਕੀ ਹਾਲ ਆ, ਹਨਾ ਜੀ।
ਸਹੀ ਸਹੀ ਗੱਲ ਆ, ਸਹੀ ਗੱਲ। ਉਹਨਾਂ ਪੁੱਛਦੇ ਨਾ ਘਰਾਂ 'ਚ ਪਾਣੀ ਵੜ ਗਿਆ,
ਘਰਾਂ 'ਚ ਪਾਣੀ।
ਹਾਂਜੀ
ਇੱਕ ਵਾਰੀ ਘਰਾਂ 'ਚ ਪਾਣੀ ਫਿਰ ਜਾਵੇ ਤੇ ਉਹ ਮਜ਼ਬੂਤੀ ਨਹੀਂ ਰਹਿੰਦੀ ਭਾਜੀ।
ਉਹ ਗੱਲ ਥੋੜ੍ਹੀ ਰਹਿੰਦੀ ਭਾਈ,
ਹਾਂਜੀ, ਉਹ ਘਰ ਰਹਿਣ ਲਾਇਕ ਨਹੀਂ ਰਹਿੰਦਾ ਭਾਜੀ।
ਸਾਰੀ ਜ਼ਿੰਦਗੀ
ਬਿਮਾਰੀ ਬਹੁਤ ਉੱਠਣੀ ਮੁੜ ਕੇ।
ਹਾਂਜੀ
ਸਾਰੀ ਜ਼ਿੰਦਗੀ ਦੀ ਕਮਾਈ ਨਾਲ ਬੰਦਾ ਘਰ ਬਣਾਉਂਦਾ ਭਾਜੀ, ਹੈ ਕਿ ਨਹੀਂ?
ਹਾਂਜੀ, ਉਹ ਕੁਛ ਸਮੇਂ ਦੇ ਵਿੱਚ ਰੁੜ ਜਾਣੀ ਅੱਖਾਂ ਦੇ ਸਾਹਮਣੇ।
ਇਹ ਤਾਂ ਹੈ। ਤੇ ਹੁਣ ਜਿੱਦਾਂ ਭਾਜੀ ਰਾਸਤਾ ਮੇਨ ਦਾ, ਜਦੋਂ ਤੁਸੀਂ ਸ਼ਹਿਰ ਨੂੰ ਜਾਂਦੇ ਜਲੰਧਰ ਨੂੰ ਹਨਾ, ਰਾਸਤਾ ਤਾਂ ਮੇਨ ਇਹੀ ਆ।
ਸਾਡਾ ਮੇਨ ਸਾਡਾ ਰਸਤਾ ਇਹੀ ਪਿੰਡਾਂ ਨੂੰ,
ਤੇ ਹੁਣ ਤੁਸੀਂ ਜਾਂਦੇ ਫਿਰ ਘੁੰਮ ਕੇ ਜਾਣਾ ਪਿਆ, ਕਿੱਧਰੋਂ ਜਾਂਦੇ ਫਿਰ ਤੁਸੀਂ?
ਅਸੀਂ ਭਾਜੀ ਕੰਗਣੀਵਾਲ ਵੱਲ ਦੀ ਖੁਣਖੁਣਾ ਵੀ ਏਦਾਂ ਹੀ ਪਾਣੀ ਚੱਲਦਾ ਆ, ਪੁਲ ਉੱਚਾ ਰਹਿ ਜਾਂਦਾ,
ਉਹ ਵੀ ਟੁੱਟ ਗਿਆ ਪੁਲ,
ਹਾਂ, ਉਹ
ਸਾਈਡਾਂ ਨੀਵੀਆਂ, ਸਾਈਡਾਂ ਨੀਵੀਆਂ ਆ।
ਦੂਜੇ ਪਾਸੇ ਉਹਦੀ ਚੱਲਣ ਲੱਗ ਪੈਂਦਾ।
ਉੱਧਰੋਂ ਵੀ ਤਾਂ ਔਖਾ ਆ।
ਤੇ ਹਾਂਜੀ, ਉਦੋਂ ਅਸੀਂ ਨੌ ਦੇ ਵਿੱਚ ਇੱਥੇ ਨਹਾਉਂਦੇ ਸੀਗੇ, ਜਿੱਦਾਂ ਹੁਣ ਮੁੰਡੇ ਸਾਰੇ ਘੁੰਮਦੇ ਆ ਦੇਖਣ ਆਉਂਦੇ, ਤੇ ਉਹ ਸਾਡੇ ਮਿੱਤਰ ਅੱਗੇ ਨਹਾਉਂਦੇ ਸੀਗੇ, ਠੀਕ ਆ।
ਅੱਛਾ। ਹੂੰ ਹੂੰ। ਅੱਛਾ, ਉਹ ਜਿਹੜਾ ਪਾਣੀ ਵਗਦਾ ਉੱਥੇ।
ਹਾਂਜੀ,
ਨਹੀਂ ਨਹੀਂ, ਉਹ ਵਿੰਡਲ ਅੱਗੇ ਨਹਾਉਣ ਡਏ ਸੀ, ਅਸੀਂ ਪਿੱਛੇ, ਠੀਕ ਆ।
ਅੱਛਾ ਅੱਛਾ
ਨੌ ਚ ਮੈਂ ਅੱਠਵੀਂ ਕੀਤੀ ਜਾਂ ਨੌਵੀਂ, ਉੱਥੇ ਵਿੰਡਲ ਹੀ, ਉਹ ਮੇਰੇ ਤੋਂ ਅਗਲੀ ਕਲਾਸ ਚ ਹੁੰਦਾ ਸੀ ਮੁੰਡਾ ਜਿਹੜਾ ਰੁੜਿਆ ਸੀ ਉੱਥੋਂ।
ਅੱਛਾ ਅੱਛਾ ਜੀ। ਅੱਛਾ, ਦੇਖ ਲਓ ਹੈਂ, ਦੋ ਹਜ਼ਾਰ ਨੌ ਦੇ।
ਹਾਂਜੀ, ਰੱਖੜੀਆਂ ਵਾਲੇ ਦਿਨ।
ਫਿਰ ਉਹ ਤੈਰਨਾ ਨਹੀਂ ਸੀ ਆਉਂਦਾ ਬੰਦੇ ਨੂੰ?
ਉਦਾਂ ਹੀ ਸ਼ੁਗਲਾ ਸ਼ੁਗਲਾ ਕਰ ਇੱਦਾਂ ਆਪਾਂ ਖੜੇ
ਨਹੀਂ ਤੇ ਇੱਕ ਉਹ ਛੋਕਲਾ ਜਿੱਦਾਂ ਜਿੱਦਾਂ ਖੜੇ
ਹਾਂ,
ਖੜੇ ਏਦਾਂ ਹੀ ਬਸ ਸੱਟ ਬਣ ਗਈ, ਬਸ ਪਾਣੀ
ਖੜੇ ਪਾਣੀ ਦੀ ਸੱਟ ਬਣ ਗਈ। ਪਾਣੀ ਹਾਂਜੀ
ਉਹੀ ਇੱਥੇ ਤਾਂ ਨਹੀਂ ਜ਼ਿਆਦਾ ਜ਼ੋਰ ਆ, ਜਿੱਦਾਂ ਗਾਂਹ ਜਾਵਾਂਗੇ ਫਿਰ ਪਾਣੀ ਦੇ
ਲੈ ਗਿਆ। ਹਾਂ ਥੋੜ੍ਹਾ ਜਿਹਾ, ਹਾਂ ਸੱਟ ਵੱਜ ਜਾਂਦੀ ਫਿਰ ਭਾਜੀ।
ਹਾਂਜੀ, ਉਹ ਖੱਤਾ ਇੱਕ ਨੀਵਾਂ, ਆਪਾਂ ਸੋਚਣਾ ਵੀ ਖਣੀ ਏਦਾਂ ਹੀ ਆਪਾਂ ਇਸ ਲੈਵਲ
ਬਹੁਤ। ਅੱਛਾ,
ਪਲੇਨ ਹੀ ਆ
ਨਾਲ ਹੀ ਤੁਰੇ ਆਵਾਂ, ਉਹ ਪਹਿਲਾਂ ਖੱਤੇ ਹੀ ਡਿੱਗਣਾ ਆਪਾਂ ਨੀਵੇਂ 'ਚ।
ਕਿਆ ਨਹੀਂ
ਪੰਜ ਫੁੱਟ ਸਾਢੇ ਪੰਜ ਫੁੱਟ ਨੀਵਾਂ ਕੀਤਾ।
ਨਾਲ ਹੀ ਬਸ ਫੇਰ ਪੈਰ ਚੱਕ ਹੋਣੇ ਬੰਦੇ ਦੇ, ਪੈਰ ਚੱਕ
ਬਹੁਤ ਯਾਰ ਪਤਾ ਲੱਗਦਾ ਪਾਣੀ ਬਹੁਤ, ਆਪ- ਆਪਾਂ ਨੂੰ
ਹਾਂਜੀ,
ਹੋਣੇ ਫੇਰ ਬੰਦਾ ਗਿਆ।
ਲੱਗਦਾ ਹੀ ਆ ਇੱਥੇ ਖੜੇ ਥੋੜਾ ਗਾਂਹ ਜਾਵਾਂਗੇ ਤਾਂ ਨੁਕਸਾਨ ਹੋ ਸਕਦਾ।
ਗਾਂਹ ਜਾਵਾਂਗੇ ਆਪਾਂ ਦੱਬੇ ਜਾਣਾ ਆ,
ਬਹੁਤ ਨੁਕਸਾਨ ਆ।
ਨਹੀਂ ਸਹੀ ਹੈ। ਬਾਕੀ ਜਿਹੜੇ ਭਰਾ ਇੱਥੇ ਵੀਡੀਓ ਬਣਾਉਣ ਆਉਂਦੇ ਆ ਉਹਨਾਂ ਨੂੰ, ਹਾਂ,
ਹੁਣ ਡਰਦਾ ਕੋਈ ਆਉਂਦਾ ਤਾਂ ਨਹੀਂ ਇੱਧਰ ਨੂੰ, ਇੱਥੇ ਆ ਗਿਆ ਕੋਈ ਨਹੀਂ, ਉੱਥੋਂ ਆਪਾਂ ਫਸ ਸਕਦੇ ਉੱਥੇ।
ਉਧਰ ਪਿੱਛੇ ਨਾ ਕਦੇ ਪਾਣੀ ਆ ਜਾਵੇ,
ਉੱਥੋਂ ਅਸੀਂ ਗੱਡੀ ਲੈ ਕੇ ਗਏ ਭਾਜੀ, ਬਹੁਤ
ਧੱਕ ਧੱਕ ਪੈਂਦੀ
ਹਾਂ,
ਪਾਣੀ ਸੀ, ਬਹੁਤ ਜ਼ਿਆਦਾ ਪਾਣੀ ਸੀ ਤੇਜ਼।
ਆ। ਆਪਾਂ ਇੱਥੇ ਖੜੇ ਰਹਿ ਗਏ, ਉਧਰ ਪਾਣੀ ਆ ਗਿਆ ਲੰਘਣਾ ਕਿੱਦਾਂ, ਫੇਰ ਫਸ ਜਾਣਾ
ਉੱਥੋਂ ਆਪਾਂ ਫਸ ਸਕਦੇ,
ਇਹ ਵੀ ਗੱਲ ਸਹੀ ਹੈ, ਇਹ ਵੀ ਗੱਲ ਸਹੀ, ਜੇ ਤੇਜ਼ ਪਾਣੀ ਆ ਗਿਆ ਉੱਧਰੋਂ ਫਿਰ।
ਫਸ ਜਾਣਾ। ਹੁਣ ਨਹੀਂ ਤਾਂ ਇੱਥੇ ਮੇਲਾ ਲੱਗਾ ਰਹਿੰਦਾ ਹੁੰਦਾ ਸੀ, ਸਾਰੇ ਉਹ ਪਾਣੀ ਦਾ ਕਰਕੇ ਡਰੇ ਆ।
ਪਾਣੀ ਉਧਰ
ਹਾਂਜੀ
ਵੀ ਪਾਣੀ ਵੱਧ ਸਕਦਾ।
ਅੱਛਾ, ਨਹੀਂ ਪਾਣੀ ਬਹੁਤ ਤੇਜ਼ ਆ ਭਾਜੀ ਉਹ ਵੀ।
ਹਾਂਜੀ,
ਮੈਂ ਵਿੱਚ ਸ਼ਾਰਟ ਤੁਸੀਂ ਦੇਖ ਹੀ ਲਏ ਹੋਣੇ, ਮੈਂ ਵੀਡੀਓ ਬਣਾਈ ਹੋਈ ਆ। ਬਾਕੀ ਇੱਦਾਂ ਆ। ਤੇ ਬਾਕੀ ਭਾਈ ਜਿਹੜੇ ਇੱਥੇ ਮੁੰਡੇ ਵੀਡੀਓ ਵੀਡੀਓ ਬਣਾਉਂਦੇ ਆ, ਜਿੱਦਾਂ ਆ ਗਏ ਹਨਾ, ਰੀਲਾਂ ਬਣਾਉਂਦੇ, ਉਹਨਾਂ ਨੂੰ ਥੋੜ੍ਹਾ ਜਿਹਾ ਕੀ
ਉਹਨਾਂ ਨੂੰ ਤਾਂ
ਹਾਂਜੀ ਹਾਂਜੀ
ਕਹਿਣਾ ਚਾਹੁੰਦੇ ਵੀ ਨਾ ਇੱਦਾਂ ਰਿਸਕ, ਨਿੱਕੇ ਨਿੱਕੇ ਬੱਚੇ ਆ ਰਹੇ ਆ ਨਾ ਭਾਈ।
ਭਾਜੀ ਇਹ ਵੀ ਹਾਂਜੀ, ਇੱਕ ਤਾਂ ਜਿਹੜੇ ਆਪਣੀਆਂ ਫੈਮਲੀਆਂ ਨੂੰ ਦਿਖਾਉਣ ਆ ਰਹੇ ਆ, ਇਹ ਬਹੁਤ ਗਲਤ ਕੰਮ ਆ।
ਹਾਂਜੀ ਹਾਂਜੀ, ਨਹੀਂ ਚਾਹੀਦਾ ਨਹੀਂ
ਕਿਉਂ ਗਲਤ ਆ?
ਸਹੀ ਗੱਲ ਆ,
ਲੋਕਾਂ ਦੇ ਤਾਂ ਆਪਣੇ ਆਪ ਤੇ ਜਿਨ੍ਹਾਂ ਤੇ ਇਹ ਬੀਤ ਰਿਹਾ ਹਨਾ, ਪਾਣੀ ਨਾਲ ਨੁਕਸਾਨ ਹੋ ਰਿਹਾ, ਇਹ ਮਜ਼ਾਕ ਥੋੜੀ ਆ ਕੋਈ ਹਨਾ।
ਸਹੀ ਗੱਲ ਆ। ਨਹੀਂ ਇਹ ਕੋਈ ਮਜ਼ਾਕ ਥੋੜ੍ਹੀ, ਫਨ ਵਾਲੀ ਫਨ ਵਾਲੀ ਜਗ੍ਹਾ ਨਹੀਂ ਹੈ, ਸਹੀ ਗੱਲ ਆ।
ਅਸੀਂ ਤਾਂ ਤਾਂ ਆ ਵੀ ਕੋਈ ਸਾਡੇ ਵਿਹੜੇ ਦਾ ਮੁੰਡਾ ਨਿਆਣਾ ਨਾ ਉੱਧਰ ਗਿਆ ਹੋਵੇ,
ਤੁਸੀਂ ਦੇਖਣ ਆਉਂਦੇ ਆ,
ਕਈ ਵਾਰ ਨਿਆਣਾ ਐਵੇਂ ਆ ਗਿਆ ਤਾਂ ਬੰਦਾ
ਦੇਖਣ ਆਏ ਆ ਹਨਾ।
ਸਹੀ ਗੱਲ ਆ, ਛੋਟੇ ਬੱਚਿਆਂ
ਕੱਲ ਸਾਡਾ ਮੁੰਡਾ
ਏਦਾਂ ਹੀ ਰੁੜ ਜਾਣਾ ਮਿੰਟ
ਨੂੰ ਸਮਝ ਨਹੀਂ ਨਾ।
ਡਿੱਗ ਪਿਆ ਉੱਥੋਂ, ਉਹਦੇ ਉਹਦੇ ਇੰਨੀ
ਅੱਛਾ, ਅੱਛਾ,
ਉੱਥੇ ਡੱਪ।
ਲੱਤ ਡੈਪੀ ਥੱਲੇ।
ਉਹ ਹੁਣ ਛੋਟੇ ਬੱਚਿਆਂ ਨੂੰ ਥੋੜ੍ਹੀ ਸਮਝ ਆ, ਉਹ ਥੋੜ੍ਹਾ ਜਿਹਾ ਇੱਦਾਂ।
ਹਾਂ, ਤਾਂ ਉਹਨੀ ਤਾਂ ਇਦਾਂ ਤੁਰੇ ਜਾਣਾ ਤੁਰੇ ਜਾਣਾ, ਤਾਂ ਆਹ ਖੱਤਾ ਮੋਹਰਾ ਨੀਵਾਂ, ਇਹਨੇ
ਹਾਂਜੀ ਹਾਂਜੀ ਗਾਂਹ ਚਲ ਗਿਆ, ਉਹਨੇ ਪਿਆ ਚੱਕ ਲੈਣੇ ਪਾਣੀ ਨਾਲ ਹੀ।
ਹੂੰ,
ਬਹੁਤ ਨੀਵਾਂ ਖੱਤਾ ਹੈ।
ਖੱਤੇ ਨੇ ਗਾਂਹ ਲੈ ਜਾਣਾ ਬਸ।
ਸਹੀ ਹੈ।
ਗਾਂਹ ਮੂਹਰੇ ਬਈ ਐ ਦੀ ਫੇਰ ਲੱਭਣਾ ਬੰਦਾ।
ਚਲੋ
ਅਸੀਂ ਤਾਂ ਤੁਹਾਨੂੰ ਬਹੁਤ ਉੱਥੇ ਗਾਂਹ ਤੱਕ ਦੇਖ ਕੇ ਹੋ ਗਏ, ਮੈਂ ਕਿਹਾ ਯਾਰ ਮੁੰਡੇ ਕਿੱਦਾਂ ਚੱਲ ਗਏ ਗਾਂਹ ਇਹ।
ਨਹੀਂ, ਮੈਂ ਤਾਂ ਉਹ ਭਾਜੀ ਹੁਣੀ ਖੜੇ ਤਾਂ ਕਰਕੇ।
ਆ ਚੱਲ
ਬਾਕੀ ਛੋਟੀ ਜਿਹੀ ਵੀਡੀਓ ਇਹ ਵੈਸੇ ਤੁਹਾਨੂੰ ਦਿਖਾਉਣੀ ਸੀ, ਇਨਫੋਰਮੇਸ਼ਨ ਦੇਣੀ ਸੀ ਵੀ ਇੱਥੇ ਬਹੁਤ ਕਾਫੀ ਪਾਣੀ ਹੈ ਇੱਧਰ ਦੀ। ਜਿਹੜਾ ਵੀਰ ਭਰਾ ਜਿਹੜਾ ਆਉਂਦਾ ਇੱਧਰ ਦੀ ਨਾ ਆਵੇ।
ਵੀ ਪੁਲ ਦਾ
ਕੰਗਣੀਵਾਲ ਵੱਲ ਜਿਹੜਾ ਪੁਲ ਆ ਉਹ ਚੱਲਦਾ ਪਿਆ, ਉਹ ਵੀ ਮਤਲਬ ਪੁਲ ਉੱਚਾ ਕਰਕੇ ਆ, ਸਾਈਡਾਂ 'ਤੇ ਉਹਦੇ ਵੀ ਪਾਣੀ ਆ, ਹਨਾ ਭਾਜੀ? ਕਾਫੀ ਪਾਣੀ
ਹਾਂਜੀ ਹਾਂਜੀ।
ਹਾਂਜੀ ਹਾਂਜੀ
ਫੈਲਿਆ, ਇਸ ਕਰਕੇ ਉੱਧਰ ਦੀ ਜਾ ਸਕਦੇ ਜਲੰਧਰ, ਇੱਧਰ ਦੀ ਬਿਲਕੁਲ ਨਾ ਆਓ, ਕੋਈ ਵੀਡੀਓ ਬਣਾਉਣ ਵੀ ਨਾ ਆਓ ਮੇਰੇ ਭਰਾ। ਬਾਕੀ ਇੰਨੀ ਕੁ ਛੋਟੀ ਜਿਹੀ ਵੀਡੀਓ ਸੀਗੀ, ਬਿਲਕੁਲ ਬਿਲਕੁਲ ਛੋਟੀ ਜਿਹੀ ਵੀਡੀਓ ਸੀ।
ਪਾਣੀ ਦਾ ਵਹਾਅ ਬਹੁਤ ਤੇਜ਼ ਆ।
ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਵੀਡੀਓ ਦੇਖੀ ਤਹਿ ਦਿਲੋਂ। ਬਾਕੀ ਮਿਲਦੇ ਆਪਾਂ ਤੁਹਾਨੂੰ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।